ਪਠਾਨਕੋਟ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਪਿਛਲੇ ਦਿਨੀ ਢਾਕੀ ਰੋਡ ਅੰਬੀ ਮੋਬਾਈਲ ਹੱਟ ਵਿੱਚ ਹੋਈ ਚੋਰੀ ਦੇ ਦੋ ਅਪਰਾਧੀਆਂ ਨੂੰ ਕਾਬੂ ਕੀਤਾ, ਜਿਸ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਜਗਦੀਸ਼ ਰਾਜ ਨੇ ਦੱਸਿਆ ਕਿ ਇਹਨਾਂ ਦੋਹਾਂ ਨੂੰ, ਜਿਹੜੇ ਕਿ ਨਾਬਾਲਿਗ ਸੀ, ਕਟਰੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਹਨਾਂ ਦੋਹਾਂ ਵਿੱਚੋਂ ਇੱਕ ਉੱਤੇ ਪਹਿਲੇ ਵੀ ਕਈ ਮਾਮਲੇ ਦਰਜ ਨੇ, ਜਿਨ੍ਹਾਂ ਨੂੰ ਨਾਬਾਲਿਗ ਹੋਣ ਕਾਰਨ ਰਾਤੋਂ ਰਾਤ ਕੋਰਟ ਵਿੱਚ ਪੇਸ਼ ਕਰਕੇ ਬੱਚਿਆਂ ਨੂੰ ਜੁਵੇਨਾਈਲ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਪਹਿਲੇ ਵੀ ਪਠਾਨਕੋਟ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਕਾਮਯਾਬ ਨਹੀਂ ਹੋਈ ਸੀ। ਉਹਨਾਂ ਨੇ ਆਖਿਆ ਕਿ ਮਾੜੇ ਅਨਸਰ ਮਾੜੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀਆਂ ਜਾਣਗੀਆਂ।
ਇਹ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਜ਼ਿਲ੍ਹੇ ਦੇ ਐਸਐਸਪੀ ਮਾਨਯੋਗ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਜਿਹੜੀ ਹੈ ਅ, ਭੈੜੇ ਅਨਸਰਾਂ ਦੇ ਖਿਲਾਫ ਜਿਹੜੀ ਅ, ਮੁਹਿੰਮ ਜਿਹੜੀ ਆਰੰਭ ਕੀਤੀ ਹੋਈ ਹੈ, ਉਹਦੇ ਸੰਬੰਧ ਵਿੱਚ ਅ, ਥਾਣਾ ਡਿਵੀਜ਼ਨ ਨੰਬਰ ਦੋ ਦੇ ਢਾਕੀ ਰੋਡ ਤੇ ਇੱਕ ਦੁਕਾਨ ਹੈ ਅਵੀ ਮੋਬਾਈਲ ਹੱਟ ਨਾਂ ਦੇ। ਕੁਝ ਸਮਾਂ ਪਹਿਲਾਂ ਉੱਥੋਂ ਚੋਰੀ ਹੋ ਗਈ ਸੀ। ਕਾਫੀ ਅ, ਨਵੇਂ ਜਿਹੜੇ ਮੋਬਾਈਲ ਫੋਨ ਨੇ, ਉਹ ਵੀ ਉੱਥੋਂ ਚੋਰੀ ਹੋ ਗਏ ਸੀ। ਤੋ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਨੰਬਰ ਦੋ ਅਰੁਣ ਕੁਮਾਰ ਕਾਲੀਆ ਜੀ ਨੇ ਬੜੀ ਮਿਹਨਤ ਕਰਕੇ ਇਸ ਚੋਰੀ ਨੂੰ ਟਰੇਸ ਕਰ ਲਿਆ ਤੇ ਜਿਹੜੇ ਅ, ਚੋਰੀ ਕੀਤੇ ਹੋਏ ਮੋਬਾਈਲ ਫੋਨ ਸੀ ਗਿਆਰਾਂ ਦੇ ਗਿਆਰਾਂ, ਉਹ ਸਾਰੇ ਹੀ ਰਿਕਵਰ ਕਰ ਲਏ ਨੇ। ਤੇ ਜਿਹੜੇ
ਕਿਹਨਾਂ ਕਿਹਨਾਂ ਵੱਲੋਂ ਚੋਰੀ ਕੀਤੀ ਗਈ ਕੌਣ?
ਇਹ ਦੋ ਅ, ਬੱਚੇ ਨੇ ਜੁਵੈਨਾਈਲ, ਜਿਹੜੇ ਕਟਰਾ ਦੇ ਰਹਿਣ ਵਾਲੇ ਨੇ। ਇਹ ਕਟਰਾ ਤੋਂ ਆਉਂਦੇ ਸੀ ਇੱਥੇ ਤੇ ਰਾਤ ਨੂੰ ਦੁਕਾਨ ਤੋਂ ਚੋਰੀ ਕਰਕੇ ਰਾਤੋਂ ਰਾਤ ਇਹ ਵਾਪਸ ਕਟਰਾ ਚੱਲ ਜਾਂਦੇ ਸੀ। ਤੋ ਫਿਰ ਅ, ਬੜੀ ਮਿਹਨਤ ਕੀਤੀ ਹੈ ਇਹਦੇ ਵਿੱਚ ਸਾਡੀ ਟੀਮ ਨੇ ਤੇ ਇਸ ਚੀਜ਼ ਨੂੰ ਜਿਹੜਾ ਟਰੇਸ ਕੀਤਾ ਹੈ।
ਇਹਨਾਂ ਦੇ
ਕ੍ਰਿਮੀਨਲ ਰਿਕਾਰਡ ਵੀ ਹੈ ਕੋਈ?
ਇਹਦੇ ਵਿੱਚੋਂ ਇੱਕ ਜਿਹੜਾ ਅ, ਬੱਚਾ ਹੈ, ਉਹਦੇ ਖਿਲਾਫ ਉੱਥੇ ਕਟਰੇ ਦੇ ਵਿੱਚ ਅ, ਪਰਚੇ ਰਜਿਸਟਰ ਨੇ, ਬਟ ਉਹ ਕਿੰਨੇ ਨੇ ਇਹ ਇਨਵੈਸਟੀਗੇਸ਼ਨ ਕਰ ਰਹੇ ਆ। ਉਹ ਇੱਕ ਦੇ ਕੋਲ ਇੱਕ ਦੇ ਖਿਲਾਫ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ ਤੇ ਉੱਥੇ ਵੀ ਇਹਨਾਂ ਦੁਕਾਨਾਂ ਦੇ ਜਿਹੜੇ ਆ ਸ਼ਟਰ ਤੋੜ ਕੇ ਚੋਰੀ ਕੀਤੀ ਹੈ।
ਇਹਨਾਂ ਦੇ ਵਿੱਚ ਹੋਰ ਵੀ ਸਰ ਕੋਈ ਅ, ਬੰਦੇ ਸ਼ਾਮਿਲ ਨੇ ਜਾਂ ਸਿਰਫ ਇਹੀ ਦੋ ਨੇ?
ਨਹੀਂ, ਇਹ ਦੋ ਸੀ। ਇਹ ਦੋਨੇ ਹੈ ਵੀ ਜੁਵੈਨਾਈਲ ਨੇ ਤੇ ਅ, ਇਕੱਠੇ ਉੱਥੋਂ ਅ, ਸਲਾਹ ਕਰਕੇ ਆਉਂਦੇ ਸੀ, ਚੋਰੀ ਕਰਕੇ ਵਾਪਸ ਚਲੇ ਜਾਂਦੇ ਸੀ।
ਪਠਾਨਕੋਟ ਸਰ ਨੇ ਪਹਿਲਾਂ ਪਹਿਲੀ ਘਟਨਾ ਨੂੰ ਅੰਜਾਮ ਦਿੱਤਾ ਜਾਂ ਹੋਰ?
ਇਹ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਇੱਕ ਹੋਰ ਦੁਕਾਨ ਦੇ ਉੱਤੇ ਵੀ ਕੋਸ਼ਿਸ਼ ਕੀਤੀ ਸੀ, ਬਟ ਉੱਥੇ ਇਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਇਹ ਸ਼ਟਰ ਇਹਨਾਂ ਨੇ ਤੋੜ ਲਿਆ ਸੀ, ਬਟ ਕਾਮਯਾਬੀ ਨਹੀਂ ਮਿਲੀ। ਅ, ਉਹ ਉਹ ਫਿਰ ਚੋਰੀ ਹੋਣ ਤੋਂ ਬਚ ਗਿਆ ਸੀ। ਉਹ ਸਾਡੇ ਜਿਹੜੇ ਪੀਸੀਆਰ ਵਾਲੇ ਸੀ, ਉਹ ਉੱਧਰ ਹੁੱਟਰ ਮਾਰਦੇ ਆ ਗਏ ਤੇ ਇਹ ਉੱਥੋਂ ਅ, ਖਿਸਕ ਗਏ ਸੀ।
ਅਰੈਸਟ ਕਰ ਲਏ ਗਏ?
ਇਹ ਦੋਨਾਂ ਨੂੰ ਅਰੈਸਟ ਕਰਕੇ, ਕਿਉਂਕਿ ਇਹ ਜੁਵੈਨਾਈਲ ਸੀ, ਤੇ ਫਿਰ ਰਾਤ ਹੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜਿਹੜੇ ਬੱਚਿਆਂ ਦੀ ਜੇਲ੍ਹ ਹੈ ਉੱਥੇ ਅ, ਪਹੁੰਚਾ ਦਿੱਤਾ।
ਸਰ, ਦੁਕਾਨ ਤੋਂ ਜਿੰਨੀ ਰਿਕਵਰੀ ਹੋਈ, ਪੂਰੀ ਰਿਕਵਰੀ ਕੀਤੀ ਗਈ ਜਾਂ ਕੁਛ ਘੱਟ ਹੈ?
ਹਾਂ। ਨਹੀਂ, ਸਾਰੀ ਆਲਮੋਸਟ ਜਿਹੜੀ ਹੈ, ਸਾਰੀ ਜਿਹੜੀ ਰਿਕਵਰੀ ਹੈ, ਗਿਆਰਾਂ ਦੇ ਗਿਆਰਾਂ ਮੋਬਾਈਲ ਫੋਨ ਜਿਹੜੇ ਆ ਨਵੇਂ ਨੇ, ਬਿਲਕੁਲ ਬਨਾਮ ਨਹੀਂ, ਉਹ ਸਾਰੇ ਰਿਕਵਰ ਕਰ ਲਏ ਨੇ।
ਮਾੜੇ ਅਨਸਰਾਂ ਨੂੰ ਕੀ ਹਦਾਇਤ ਕਰਨੀ ਹੈ?
ਮਾੜੇ ਅਨਸਰਾਂ ਨੂੰ ਇਹੋ ਹਦਾਇਤ ਹੈ ਵੀ ਅ, ਉਹ ਮਾੜੇ ਕੰਮ ਛੱਡ ਦੇਣ, ਪੁਲਿਸ ਕਿਸੇ ਵੀ ਕੀਮਤ 'ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।